ਜੁਗੋ ਜੁਗ ਅਟਲ ਚਾਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ, ਚੱਲ ਰਹੇ ਇਤਿਹਾਸ ਦੀ ਲੜੀ ਦੇ ਨਾਲ ਜੁੜਨਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਇਹ ਸਰਵਣ ਕੀਤਾ ਹੈ ਕਿ ਛੇਵੇਂ ਸਤਿਗੁਰੂ ਜੀ ਦੇ ਅਨੰਨ ਸੇਵਕ ਧੰਨ ਬਾਬਾ ਬਿਧੀ ਚੰਦ ਜੀ ਪੱਟੀ ਮੁਗਲਾਂ ਵੱਲੋਂ ਜੋ ਸਿੱਖਾਂ ਤੋਂ ਦੁਸ਼ਾਲੇ ਖੋਹ ਲਏ ਸਨ, ਉਹਨਾਂ ਨੂੰ ਲੈਣ ਵਾਸਤੇ ਬਾਬਾ ਬਿਧੀ ਚੰਦ ਨੂੰ ਭੇਜਿਆ ਔਰ ਬੜੀ ਜੁਗਤੀ ਦੇ ਨਾਲ, ਬੜੀ ਸਕੀਮ ਦੇ ਨਾਲ ਬਾਬਾ ਬਿਧੀ ਚੰਦ ਜੀ ਛੇਵੇਂ ਸਤਿਗੁਰਾਂ ਦੀ ਕਿਰਪਾ ਦੁਆਰਾ ਉਹ ਗਲੀਚੇ ਲੈ ਕੇ ਉਸ ਸ਼ਹਿਰ ਦੇ ਵਿੱਚੋਂ ਨਿਕਲਣਾ ਕਰਦੇ ਆ। ਜਦੋਂ ਪੱਟੀ ਦੇ ਮੁਗਲਾਂ ਨੂੰ ਪਤਾ ਲੱਗਿਆ, ਉਹਨਾਂ ਦੀ ਬੇਗਮਾਂ ਨੇ ਦੱਸਿਆ ਵੀ ਉਹ ਤਾਂ ਖੋਹ ਕੇ ਲੈ ਗਏ, ਸੋਨਾ ਵੀ ਲੈ ਗਿਆ ਕਿਰਪਾਨ ਦਿਖਾ ਕੇ, ਤੇ ਗਲੀਚੇ ਵੀ ਲੈ ਗਏ। ਤਾਂ ਨਜ਼ਰਬੰਦ ਹੁਕਮ ਕੀਤੇ ਗਏ, ਸਾਰੇ ਥਾਂ ਨਾਕਾਬੰਦੀ ਕਰ ਦੋ, ਕਿਤੇ ਨਿਕਲ ਨਾ ਜਾਏ। ਧੰਨ ਬਾਬਾ ਬਿਧੀ ਚੰਦ ਉੱਥੋਂ ਨਿਕਲ ਕੇ ਇੱਕ ਦੁਕਾਨ ਤੇ ਆਇਆ, ਜੋ ਲੋਹਾਰ ਦੀ ਦੁਕਾਨ ਹੈ, ਭੱਠੀ ਚੱਲ ਰਹੀ ਹੈ। ਤੇ ਉਹਨੂੰ ਕਹਿੰਦੇ ਉਹ ਵੀ ਸਿੱਖ ਹੈ, ਤੇ ਕਹਿੰਦੇ ਮੈਂ ਛੇਵੇਂ ਸਤਿਗੁਰ ਦਾ ਸਿੱਖ ਹਾਂ, ਸਮਾਨ ਲੈ ਕੇ ਆਇਆ ਤੇ ਮੇਰੇ ਮਗਰ ਪੱਟੀ ਦੇ ਮੁਗਲ ਲੱਗੇ ਤੇ ਮੈਨੂੰ ਕਿਤੇ ਲੁਕਣ ਵਾਸਤੇ ਕੁਝ ਸਮਾਂ ਕੋਈ ਜਗ੍ਹਾ ਦੇ। ਤਾਂ ਉਹ ਹਾਸੇ ਨਾਲ ਕਹਿਣ ਲੱਗਾ, ਕਹਿੰਦਾ ਬਾਬਾ ਜੀ ਜਗ੍ਹਾ ਤਾਂ ਮੇਰੇ ਕੋਲੇ ਕੋਈ ਨਹੀਂ, ਬਸ ਆਹ ਭੱਠ ਹੋਈ ਆ, ਇਹ ਚ ਲੁਕਣਾ ਤਾਂ ਵੇਖ ਲਓ। ਕਹਿੰਦੇ ਕੋਈ ਨਹੀਂ, ਛੇਵੇਂ ਸਤਿਗੁਰ ਦੀ ਕਿਰਪਾ ਹੈ। ਤੇ ਇੱਥੋਂ ਇਹ ਅੰਦਾਜ਼ਾ ਹੁੰਦਾ ਵੀ ਸਿੱਖ ਹੋਵੇ ਬਾਬਾ ਬਿਧੀ ਚੰਦ ਵਰਗਾ ਤੇ ਗੁਰੂ ਹੋਵੇ ਛੇਵੇਂ ਸਤਿਗੁਰ ਵਰਗਾ। ਤਾਂ ਬਾਬਾ ਬਿਧੀ ਚੰਦ ਨੇ ਸਤਿਗੁਰਾਂ ਦਾ ਨਾਮ ਧਿਆ ਕੇ ਨੇ ਸਿਮਰਨ ਕਰਦੇ ਤਾਤੀ ਵਾਉ ਨ ਲਾਗੇ ਪਰਮ ਸਰਨਾਈ ਚੋ ਗਿਰਦ ਹਮਾਰੇ RAM ਕਾ ਦੁੱਖ ਲੱਗੇ ਨਾ ਪਾਏ। ਪਾਵਨ ਸ਼ਬਦਾਂ ਦੀ ਉਚਾਰਨਾ ਕਰ ਰਹੇ ਆ ਤੇ ਤਪਦੀ ਭੱਠੀ ਦੇ ਵਿੱਚ ਜਾ ਕੇ ਬਹਿ ਗਏ। ਉੱਤੇ ਜਦੋਂ ਕੜਾਹੀਆ ਰੱਖ ਕੇ ਉਹ ਖੁਰਚਣਾ ਹਿਲਾਉਂਦਾ ਤਾਂ ਕਹਿੰਦਾ ਬੱਦਲ ਬੜਾ ਗਰਜਦਾ। ਤੇ ਇਧਰ ਛੇਵੇਂ ਸਤਿਗੁਰੂ ਸਿੱਖ ਦੀ ਭਾਵਨਾ ਨੂੰ ਦੇਖ ਕੇ ਸਿੱਖਾਂ ਨੂੰ ਕਹਿੰਦੇ ਭਾਈ ਦਵਾ ਤੋਂ ਦਵ, ਜਲਦੀ ਤੋਂ ਜਲਦੀ ਠੰਡੇ ਘੜੇ ਪਾਣੀ ਦੇ ਪਾਓ, ਗਰਮੀ ਬੜੀ ਹੈ।
ਮਹਾਰਾਜ ਇੱਥੇ ਡਰੋਲੀ ਪਾਈ ਬੈਠ ਕੇ ਆਪਣੇ ਉੱਤੇ ਜਲ ਦੇ ਘੜੇ ਪਵਾ ਰਹੇ ਹੈ। ਉਹਦੀ ਠੰਡਕ ਧੰਨ ਬਾਬਾ ਬਿਧੀ ਚੰਦ ਨੂੰ ਉੱਥੇ ਭੱਠੀ 'ਚ ਬੈਠੇ ਨੂੰ ਮਿਲ ਰਹੀ ਹੈ। ਜਦੋਂ ਮੁਗਲ ਟਲ ਗਏ ਤਾਂ ਉਹਨੇ ਆਵਾਜ਼ ਦੇ ਦਿੱਤੀ ਵੀ ਮੁਗਲ ਚਲੇ ਗਏ ਗੇੜਾ ਲਾ ਕੇ। ਬਾਬਾ ਬਿਧੀ ਚੰਦ ਬਾਹਰ ਆਉਂਦਾ, ਭੇਸ ਬਦਲਦਾ ਹੈ, ਇੱਕ ਬੁੱਢੜੀ ਮਾਈ ਦਾ ਰੂਪ ਧਾਰਨ ਕਰਦਾ। ਜਾਂਦਾ ਜਾਂਦਾ ਕਦੇ ਕਿਹਦੇ ਜਾ ਕੇ ਸਿਰ ਮਾਰਦਾ, ਜਾਣ ਬੁੱਝ ਕੇ ਸਿਪਾਹੀਆਂ ਦੇ, ਕਦੇ ਕਿਹਦੇ। ਕਹਿੰਦੇ ਮੈਂ ਤਾਂ ਬੁੱਢੜੀ ਹਾਂ, ਮੇਰੀ ਉਮਰ ਹੋ ਗਈ, ਮੈਨੂੰ ਦਿਖਾਈ ਨਹੀਂ ਦਿੰਦਾ। ਤਾਂ ਉਹ ਬੁੱਢੜੀ ਮਾਈ ਸਮਝ ਕਹਿੰਦੇ ਜਾ ਜਾ ਮਾਈ, ਤੂੰ ਕੀ ਲੈਣਾ, ਤੂੰ ਚਲੀ ਜਾ, ਇੱਥੋਂ ਨਿਕਲ ਜਾ। ਤਾਂ ਜਾਣ ਲੱਗੇ, ਜਦੋਂ ਦੂਰ ਚਲਾ ਗਿਆ ਉਦੋਂ ਆਵਾਜ਼ ਦਿੰਦਾ ਬਿਧੀ ਚੰਦ ਕਿ ਐ ਸਿਪਾਹੀ ਚੱਲਿਆ ਬਿਧੀ ਚੰਦ ਗੁਰੂ ਕਾ ਸੀਨਾ, ਕਿ ਰੋਕ ਲਓ ਜੇ ਕੋਈ ਰੋਕ ਸਕਦਾ। ਹਾਂ ਆਈ ਪਰ ਬਣ ਤਨ ਕੇ, ਕਿਉਂਕਿ ਸ੍ਰੀ ਸਾਹਿਬ ਬਾਬੇ ਦੇ ਕੋਲ ਹੈ। ਤਾਂ ਇਹਨਾਂ ਨੇ ਦੇਖਿਆ ਵੀ ਹੁਣੇ ਤਾਂ ਇਹ ਬੁੱਢੜੀ ਮਾਈ ਬਣੇ ਤੇ ਹੁਣ ਬੰਦੇ ਦੀ ਆਵਾਜ਼। ਤੇ ਜਦੋਂ ਅੱਗੇ ਕਹਿੰਦੇ ਕੋਈ ਕਿਰਪਾਨ ਲਈ ਖੜਾ ਹੋਵੇ ਨਾ ਸ੍ਰੀ ਸਾਹਿਬ ਲਈ, ਤੇ ਕਿਹਦਾ ਜੇਰਾ ਪੈਂਦਾ, ਤਾਂ ਸਭ ਪਿੱਛੇ ਨੱਠ ਗਏ। ਤੇ ਇਸ ਤਰ੍ਹਾਂ ਗਲੀਚੇ ਲੈ ਕੇ ਉਹ ਸਤਿਗੁਰਾਂ ਜੀ ਦੇ ਪਾਸ ਪਹੁੰਚਦੇ ਆ। ਤੇ ਇਸੇ ਤਰ੍ਹਾਂ ਸਮਾਂ ਪਾ ਕੇ ਕੋਈ ਸਿੱਖ ਮਹਾਰਾਜ ਦੇ ਦਰਬਾਰ ਦੇ ਲਈ ਬਹੁਤ ਸੁੰਦਰ ਕੀਮਤੀ ਚੰਗੀ ਨਸਲ ਦੇ ਘੋੜੇ ਪਾਲ ਕੇ ਭੇਟਾ ਕਰਨ ਵਾਸਤੇ ਆ ਰਿਹਾ, ਤਾਂ ਉਸੇ ਤਰ੍ਹਾਂ ਹੀ ਹੋਇਆ। ਇਹਨਾਂ ਮੁਗਲਾਂ ਨੇ ਉਹ ਸੁੰਦਰ ਘੋੜੇ, ਚੰਗੀ ਨਸਲ ਦੇ ਘੋੜੇ ਵੇਖ ਕੇ ਖੋਹ ਲਏ ਖੋਹ ਲਏ ਐ। ਬਥੇਰਾ ਨੇ ਕਿਹਾ ਵੀ ਨਹੀਂ, ਛੇਵੇਂ ਪਾਤਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨੇ, ਇਹ ਤੁਸੀਂ ਨਾ ਲਿਜਾਓ। ਤਾਂ ਉਹਨਾਂ ਨੇ ਹੁਣ ਰਾਜ ਦੇ ਨਸ਼ੇ ਦੇ ਵਿੱਚ ਦੁੱਤ ਹੋਇਆ ਨੇ ਕੋਈ ਗੱਲ ਨਾ ਸੁਣੀ। ਤਾਂ ਇਹ ਰੋਂਦਾ ਕੁਰਲਾਉਂਦਾ ਸਤਿਗੁਰਾਂ ਦੇ ਪਾਸ ਆ ਕੇ ਬੇਨਤੀ ਕਰਦਾ, ਮਹਾਰਾਜ ਪਿਤਾ ਜੀ, ਤੁਹਾਡੇ ਵਾਸਤੇ ਤੁਸੀਂ ਕਿਹਾ ਸੀ ਨਾ ਕੋਈ ਵਧੀਆ ਵਸਤਾਂ ਸਾਨੂੰ ਦਾਨ ਕਰੋ, ਤੁਹਾਡੇ ਵਾਸਤੇ ਬਹੁਤ ਸੁੰਦਰ ਅੱਛੀ ਕੀਮਤੀ ਮੈਂ ਘੋੜੇ ਖਰੀਦੇ, ਉਹਨਾਂ ਨੂੰ ਪਾਲਿਆ ਪੋਸਿਆ ਤੇ ਅੱਜ ਤੁਹਾਨੂੰ ਅਰਪਣ ਕਰਨ ਵਾਸਤੇ ਮੈਂ ਲੈ ਰਿਹਾ ਸੀ ਤੇ ਮੁਗਲਾਂ ਨੇ ਮੈਥੋਂ ਖੋਹ ਲਏ। ਮੇਰੀ ਮਨ ਦੀ ਭਾਵਨਾ ਠੀਕ ਕਰੋ, ਮੇਰੇ ਘੋੜੇ ਲਿਆ ਕੇ ਦਿਓ ਇੱਥੇ, ਤੁਹਾਨੂੰ ਮੈਂ ਜੋ ਫਿਰ ਇੱਥੇ ਅਰਪਣ ਕਰ ਸਕਾਂ। ਤਾਂ ਇਸ ਕੰਮ ਵਾਸਤੇ ਵੀ ਵਿਚਾਰ ਕਰਕੇ ਫਿਰ ਛੇਵੇਂ ਸਤਿਗੁਰਾਂ ਨੇ ਬਾਬਾ ਬਿਧੀ ਚੰਦ ਨੂੰ ਘੱਲਿਆ ਕਿ ਵੀ ਇਹ ਤਾਂ ਫਿਰ ਬਾਬਾ ਬਿਧੀ ਚੰਦ ਹੀ ਕੋਈ ਜੁਗਤੀ ਲਗਾ ਕੇ ਇਹ ਲੈ ਕੇ ਆ ਸਕਦਾ ਹੈ, ਇਹਨੂੰ ਹੀ ਭੇਜਿਆ ਜਾਏ। ਥਾਪੜਾ ਦੇ ਕੇ ਸਤਿਗੁਰੂ ਪਿਤਾ ਜੀ ਨੇ ਬਾਬਾ ਬਿਧੀ ਚੰਦ ਨੂੰ ਭੇਜਣਾ ਕੀਤਾ ਹੈ। ਬਿਧੀ ਚੰਦ ਜਾ ਕੇ ਪਹਿਲਾਂ ਦੌਰਾ ਕਰਦਾ ਵੀ ਕੀ ਮਾਹੌਲ ਹੈ ਨਗਰ ਦਾ, ਤਾਂ ਪਤਾ ਲੱਗਿਆ ਕਿਉਂਕਿ ਜਦੋਂ ਮੁਗਲਾਂ ਨੇ ਘੋੜੇ ਫੜ ਲਏ।
ਉਸ ਉਹ ਪ੍ਰੇਮ, ਉਹ ਪਿਆਰ ਉਹ ਨਹੀਂ ਮਿਲਿਆ। ਤਾਂ ਘੋੜੇ ਹੁਣ ਉੱਥੇ ਚਾਰਾ ਨਹੀਂ ਖਾ ਰਹੇ, ਦਿਨੋਂ ਦਿਨ ਕਮਜ਼ੋਰ ਹੋ ਰਹੇ ਐ, ਪਰ ਖਾਣਾ ਨਹੀਂ ਖਾ ਰਹੇ ਉੱਥੇ। ਤੋਂ ਮੁਗਲਾਂ ਨੇ ਬਾਜ਼ਾਰ ਦੇ ਵਿੱਚ ਹੋਕਾ ਦਵਾਈ ਵੀ ਜੋ ਚੰਗਾ ਘਾਹ ਲੈ ਕੇ ਆਵੇਗਾ, ਕਿ ਵੀ ਚੰਗੀ ਨਸਲ ਦੇ ਘੋੜੇ ਆ, ਹੁਣ ਖਾਣਾ ਵੀ ਚੰਗਾ ਹੀ ਖਾਣਗੇ, ਕੋਈ ਚੰਗਾ ਚਾਰਾ ਲੈ ਕੇ ਆਵੇ ਜੋ ਘੋੜੇ ਖਾ ਲੈਣ, ਵਧੀਆ ਤੋਂ ਵਧੀਆ। ਰੋਜ਼ ਉੱਥੇ ਨੁਮਾਇਸ਼ ਲੱਗਦੀ ਘਾਹ ਦੀ, ਤੇ ਚੰਗਾ ਘਾਹ ਵੇਖ ਕੇ ਖਰੀਦ ਕੇ ਲਿਆਂਦਾ ਜਾਂਦਾ, ਪਰ ਘੋੜੇ ਖਾਂਦੇ ਨਹੀਂ। ਤਾਂ ਵੀਰ ਚੰਦ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਵੀ ਚੰਗਾ ਲਵੇਰਾ ਲਵਾ ਲਵਾ ਘਾਹ ਖੋਤ ਕੇ ਘਾਈਆ ਬਣ ਕੇ ਦਾੜ੍ਹੀ ਦੇ ਵਿੱਚ ਮਿੱਟੀ ਪਾ ਕੇ ਮੂੰਹ ਦੇ ਉੱਤੇ ਵੀ ਮਲ ਕੇ ਮਾੜਾ ਜਿਹਾ, ਜੋ ਇਤਿਹਾਸ ਦੱਸ ਰਿਹਾ, ਪਿੰਡੇ ਤੇ ਵੀ ਮਿੱਟੀ ਮਲ ਕੇ ਉੱਥੇ ਬਹਿੰਦੇ ਆ ਕੋਈ ਸਿਆਣੇ ਘਾਈਆ ਬਣ ਕੇ ਬੈਠਾ ਤੇ ਆਵਾਜ਼ ਦੇ ਰਿਹਾ, ਸਾਰੇ ਰੌਲਾ ਪਾ ਰਹੇ, ਘਾਹ ਲੈ ਲਓ, ਘਾਹ ਲੈ ਲਓ, ਚੰਗਾ ਘਾਹ, ਕੀਮਤੀ ਘਾਹ, ਵਧੀਆ ਘਾਹ ਲੈ ਕੇ ਆਏ ਅੱਜ ਅਸੀਂ। ਵੀਰ ਚੰਦ ਚੁੱਪ ਕਰਕੇ ਬੈਠੇ, ਕਹਿੰਦੇ ਸਾਰੇ ਰੌਲਾ ਪਾਈ ਜਾਂਦੇ ਆ, ਕਿਵੇਂ ਚੁੱਪ ਬੈਠੇ? ਤਾਂ ਵੇਖਿਆ ਤੇ ਘਾਹ ਬੜਾ ਨਰਮ, ਬੜਾ ਲਵਾ। ਤਾਂ ਉਹਨੂੰ ਜੋ ਬੁਲਾਇਆ ਗਿਆ, ਵਿੱਚ ਇਹਨਾਂ ਗੱਲ ਕੀਤੀ ਗਈ, ਤਾਂ ਉਹਨੂੰ ਕਿਹਾ ਗਿਆ ਵੀ ਆ ਘਾਹ ਕਿਵੇਂ? ਕਹਿੰਦੇ ਨਹੀਂ, ਮੈਂ ਤੁਹਾਡੇ ਨਾਲ ਹੀ ਚੱਲਦਾ, ਸੱਚੇ ਪਾਤਸ਼ਾਹ ਦੀ ਮੈਂ ਸੇਵਾ ਕਰੂੰਗਾ, ਘਾਈਆਂ ਨੂੰ ਮੈਂ ਘੋੜੇ ਨੂੰ ਘਾਹ ਖਵਾ ਕੇ ਆਉਂ, ਥੋਥੋਂ ਅਜੇ ਤੱਕ ਖਾਧਾ ਹੀ ਨਹੀਂ ਕਿਸੇ ਨੇ। ਗੱਲਾਂ ਵਿਚਾਰਾਂ ਹੋਈਆਂ ਤਾਂ ਜੋ ਸੱਚੇ ਪਾਤਸ਼ਾਹ, ਹੁਣ ਉਹ ਤਾਂ ਕਹਿ ਰਹੇ ਛੇਵੇਂ ਪਾਤਸ਼ਾਹ ਨੂੰ, ਮੁਗਲ ਸਮਝ ਗਏ ਵੀ ਉਹ ਜੋ ਮੁਗਲਾਂ ਦਾ ਜੋ ਰਾਜਾ ਹੈ ਬਾਦਸ਼ਾਹ, ਉਹਨੂੰ ਸੱਚੇ ਪਾਤਸ਼ਾਹ ਕਹਿ ਰਹੇ। ਕਿਵੇਂ ਨਾ ਕਿਵੇਂ ਜਿਹਨੂੰ ਸੌਂਪੀ ਸੀ ਡਿਊਟੀ ਉਹ ਤਬੇਲੇ ਦੀ ਘੋੜਿਆਂ ਦੀ, ਉਹ ਮੁਗਲ ਵਿਧੀ ਚੰਦ ਨੂੰ ਨਾਲ ਲਿਆ, ਆ ਸਾਡੇ ਘੋੜੇ ਐ, ਕਹਿੰਦੇ ਇਹ ਘਾਹ ਨਹੀਂ ਖਾਂਦੇ, ਜੇ ਤੂੰ ਇਹਨਾਂ ਨੂੰ ਘਾਹ ਖਵਾ ਦੇ, ਇਹਨਾਂ ਨੂੰ ਖਾਣਾ ਖਵਾ ਦੇਵੇਂ, ਜੋ ਮੰਗੇਗਾ ਤੈਨੂੰ ਦੇ ਦਿਆਂਗੇ, ਪਰ ਇਹ ਘਾਹ ਖਾਣੇ ਚਾਹੀਦੇ। ਕਹਿੰਦੇ ਕੋਈ ਨਹੀਂ। ਤਾਂ ਬਾਬਾ ਬਿਧੀ ਚੰਦ ਨੇ ਬੜੇ ਪ੍ਰੇਮ ਦੇ ਨਾਲ ਜਾ ਕੇ ਉਹਨਾਂ ਨੂੰ ਗਲ ਲਾਇਆ, ਬੜੇ ਪ੍ਰੇਮ ਦੇ ਨਾਲ ਸਾਰੇ ਪਿੰਡੇ ਤੇ ਹੱਥ ਫੇਰਿਆ, ਮੱਥੇ ਚੁੰਮੇ ਆ, ਪਿਆਰ ਕੀਤਾ। ਤਾਂ ਘੋੜਿਆਂ ਨੂੰ ਵੀ ਆਉਣ ਲੱਗ ਗਿਆ ਜਿਵੇਂ ਕੋਈ ਆਪਣਾ ਆ ਗਿਆ ਹੁੰਦਾ। ਤੇ ਬੜੇ ਪਿਆਰ ਦੇ ਨਾਲ, ਬੜੇ ਪਿਚਕਾਰ ਦੇ ਨਾਲ ਉਹਨੂੰ ਘਾਹ ਪਾਉਣਾ ਕੀਤਾ ਤੇ ਹੌਲੀ ਹੌਲੀ ਉਹ ਘੋੜੇ ਘਾਹ ਖਾਣ ਲੱਗ ਗਏ। ਬਿਧੀ ਚੰਦ ਦੀ ਉੱਥੇ ਹੁਣ ਬੱਲੇ ਬੱਲੇ ਹੋ ਗਈ ਵੀ ਇਹਨੇ ਘਾਹ ਖਵਾਤਾ। ਉਹਦੀ ਪੱਕੀ ਡਿਊਟੀ ਕਰਤੀ ਵੀ ਰੋਜ਼ ਘਾਹ ਸਾਂਭ ਸੰਭਾਲ ਘੋੜੇ ਤੂੰ ਹੀ ਕਰਨੀ, ਤੈਨੂੰ ਅਸੀਂ ਤਨਖਾਹ ਹੈ ਜੋ ਜੋ ਧਨ ਹੈ ਉਹ ਰਾਜੇ ਤੋਂ ਦਵਾ ਦਿਆ ਕਰਾਂਗੇ, ਤੇ ਤੇਰੀ ਪੱਕੀ ਡਿਊਟੀ, ਤੇਰੀ ਪੱਕੀ ਤਨਖਾਹ ਲਾਤੀ ਵੀ ਤੂੰ ਘੋੜਿਆਂ ਦੀ ਸੰਭਾਲ ਤੂੰ ਹੀ ਕਰਨੀ। ਬਾਬਾ ਬਿਧੀ ਚੰਦ ਰੋਜ਼ ਘੋੜਿਆਂ ਦੀ ਸੰਭਾਲ ਕਰ ਰਹੇ ਹੈ।
ਔਰ ਜੋ ਮੁਗਲ ਹੈ, ਹੁਣ ਧੰਨ ਆਉਣ ਲੱਗ ਗਿਆ, ਲక్ష్ਮੀ ਆਉਣ ਲੱਗ ਗਈ ਕੋਲ। ਕਹਿੰਦੇ ਭਾਈ ਤੇਰਾ ਤਾਂ ਹੁਣ ਵਾਰੇ ਨਿਆਰੇ ਹੋ ਗਏ, ਤੈਨੂੰ ਧੰਨ ਮਿਲਣ ਲੱਗ ਗਿਆ, ਤੇ ਸਾਨੂੰ ਹੁਣ ਜੇ ਆਪਾਂ ਕਹਿ ਦਿੰਦੇ ਵੀ ਕੋਈ ਨਵਾਂ ਕੰਮ ਵੀ ਪਾਰਟੀ ਹੋ ਗਈ, ਸਾਨੂੰ ਕੁਝ ਖਵਾ ਪਿਆ, ਉਵੇਂ ਉਹ ਕਹਿਣ ਲੱਗ ਵੀ ਸਾਨੂੰ ਕੋਈ ਖਵਾ ਪਿਆ ਕੁਝ, ਤੈਨੂੰ ਪਹਿਲੀ ਵਾਰ ਤਨਖਾਹ ਤੇ ਰੱਖ ਲਿਆ, ਪਹਿਲੀ ਗੱਲੋਂ ਹੀ ਤੇਰੇ ਹੱਥੋਂ ਘਾਹ ਖਾ ਲਿਆ ਘੋੜਿਆਂ ਨੇ, ਐਡਾ ਕਰਮ ਕਰਤਾ ਤੂੰ। ਤਾਂ ਵਿਜਰ ਕਹਿੰਦੇ ਕੋਈ ਨਹੀਂ, ਸਮਾਂ ਆਊਗਾ, ਮੈਨੂੰ ਥੋੜੇ ਪੈਸੇ ਤਾਂ ਇਕੱਠੇ ਕਰ ਲੈਣ, ਤੇ ਜਿਹੋ ਜਿਹੀ ਤੁਸੀਂ ਪਾਰਟੀ ਕਹੋਗੇ ਉਹੋ ਜਿਹੀ ਮੈਂ ਕਰ, ਕਿਉਂਕਿ ਸਮੇਂ ਦੀ ਤਾੜ ਦੇ ਵਿੱਚ ਸੀ ਬਾਬਾ ਬਿਧੀ ਚੰਦ। ਤੇ ਰੋਜ਼ ਦੇਰ ਰਾਤ ਰਹਿੰਦੇ, ਇੱਕ ਪੱਥਰ ਚੁੱਕਣਾ ਤੇ ਪਿੱਛੇ ਜੋ ਨਦੀ ਵਗ ਰਹੀ ਸੀ ਉਹ ਸੁੱਟ ਦੇਣਾ। ਖੜਾਕ ਹੋਣਾ, ਭੱਜ ਕੇ ਵੇਖਣਾ ਮੁਗਲਾਂ ਨੇ, ਤੱਕ ਦੇਖਣਾ ਕੁਝ ਵੀ ਨਹੀਂ। ਤੇ ਇਸੇ ਤਰ੍ਹਾਂ ਕਈ ਦਿਨ ਇਹ ਕੰਮ ਚੱਲਦਾ ਰਿਹਾ। ਦਿਨੇ ਘੋੜਿਆਂ ਦੀ ਸੇਵਾ ਕਰਨੀ ਔਰ ਦੇਰ ਰਾਤ ਪੱਥਰ ਸਿੱਟ ਦੇਣਾ ਪਾਣੀ 'ਚ, ਰੋਜ਼ ਖੜਾਕ ਹੋਣਾ। ਦੋ ਚਾਰ ਦਿਨ ਵੇਖਦੇ ਰਹੇ, ਕਹਿੰਦੇ ਰੋਜ਼ ਇਹਦਾ ਇਸੇ ਸਮੇਂ ਦਾ ਰੋਜ਼ ਦਾ ਕੰਮ, ਕੋਈ ਪਤਾ ਨਹੀਂ ਕੀ ਹੈ, ਦੇਖਣਾ ਤਾਂ ਕੁਝ ਵੀ ਨਾ ਨਿਕਲਣਾ। ਤਾਂ ਜਦੋਂ ਜਿਹੜੇ ਹੁਣ ਸਮੇਂ ਦੀ ਤਾੜ ਦੇ ਵਿੱਚ ਸੀ ਬਾਬਾ ਬਿਧੀ ਚੰਦ, ਉਹ ਸਮਾਂ ਆ ਗਿਆ। ਤੇ ਇਹਨੇ ਕੀਤਾ ਵੀ ਜੋ ਆਪਣੀ ਸਾਰੀ ਤਨਖਾਹ ਦੇ ਪੈਸੇ ਸੀ ਉਹ ਇਕੱਠੇ ਕੀਤੇ, ਉੱਥੋਂ ਮਦਰਾ ਲਿਆਂਦੀਆਂ, ਸ਼ਰਾਬ ਦੀਆਂ ਬੋਤਲਾਂ ਲਿਆਂਦੀਆਂ, ਲੱਡੂ ਮੰਗਾਏ ਟੋਕਰੇ ਭਰ ਕੇ। ਕਹਿੰਦੇ ਆ ਲਓ, ਅੱਜ ਮੇਰੇ ਕੋਲ ਧੰਨ ਜ਼ਿਆਦੇ ਹੋ ਗਿਆ, ਅੱਜ ਤੁਹਾਨੂੰ ਮੈਂ ਪਾਰਟੀ ਕਰਦਾ। ਸਭ ਨੂੰ ਲੱਡੂ ਵੰਡ ਦਿੱਤੇ ਗਏ ਔਰ ਜੋ ਮਦਰਾ ਪਾ ਪਾ ਕੇ ਸਭ ਨੂੰ ਪਿਲਾਈ ਗਈ, ਸਾਰੇ ਮਦਰਾ ਪੀ ਕੇ, ਦਾਰੂ ਪੀ ਕੇ ਨਸ਼ੇ ਦੇ ਵਿੱਚ ਧੁੱਤ ਹੋ ਗਏ, ਕਿਸੇ ਨੂੰ ਕੋਈ ਪਤਾ ਨਹੀਂ ਕਿੱਥੇ ਹੈ। ਔਰ ਜਦੋਂ ਰੇਤ ਦੇਰ ਰਾਤ ਬੀਤੀ ਤਾਂ ਉਸੇ ਤਰ੍ਹਾਂ ਹੀ ਫਿਰ ਬਾਬਾ ਬਿਧੀ ਚੰਦ ਨੇ ਘੋੜੇ ਸਮੇਤ, ਜੋ ਇਤਿਹਾਸ ਦੱਸਦਾ ਆਪਾਂ ਵੇਖਦੇ ਵੀ, ਕਿਲੇ ਦੀ ਕੰਧ ਤੋਂ, ਛੱਤ ਤੋਂ ਛਾਲ ਮਰਾਈ ਘੋੜੇ ਦੀ ਨਦੀ ਵਿੱਚ, ਤੇ ਘੋੜੇ ਨੂੰ ਲੈ ਕੇ ਛੇਵੇਂ ਸਤਿਗੁਰਾਂ ਦੇ ਪਾਸ ਡਰੋਲੀ ਕੀ ਭਾਈ ਕੀ ਡਰੋਲੀ ਪਹੁੰਚਦੇ ਆ। ਇਸ ਤਰ੍ਹਾਂ ਮਹਾਰਾਜ ਦੇ ਅਨੰਨ ਸੇਵਕ ਜੋ ਇੱਕ ਘੋੜਾ ਵਾ, ਉਹ ਮੁਗਲਾਂ ਦੇ ਰਾਜ ਵਿੱਚੋਂ ਲੈ ਕੇ ਆਉਂਦੇ ਆ। ਜਦੋਂ ਦਿਨ ਚੜ੍ਹਦਾ ਹੈ, ਅਗਲੀ ਸਵੇਰ ਹੁੰਦੀ ਹੈ, ਤਾਂ ਜੋ ਉਹਨਾਂ ਦਾ ਸੂਬੇਦਾਰ ਉਹ ਗੇੜਾ ਮਾਰਨ ਆਉਂਦਾ, ਦੇਖਿਆ ਤਾਂ ਸਾਰੇ ਸਿਪਾਹੀ ਨਸ਼ੇ 'ਚ ਧੁੱਤ ਪਏ, ਕੋਈ ਸੁਰਤ ਨਹੀਂ। ਵੇਖਿਆ ਮਦਰਾ ਪੀਤੀ ਹੈ ਤੇ ਵੇਖਿਆ ਨਾ ਘੋੜਾ ਇੱਕ ਹੈਗਾ ਤੇ ਨਾ ਉਹ ਘਾਹੀਆ ਹੈਗਾ। ਉਹਨਾਂ ਨੂੰ ਉਠਾਇਆ ਜਾਂਦਾ ਹੈ, ਉਹ ਬੰਦਾ ਕਿੱਧਰ ਗਿਆ, ਉਹ ਘਾਹੀਆ ਕਿੱਧਰ ਗਿਆ, ਘੋੜਾ ਕਿੱਧਰ ਗਿਆ, ਚੋਰੀ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਲੈ ਗਿਆ। ਪਹਿਰੇ ਸਖਤ ਕੀਤੇ ਗਏ, ਬੰਦਿਆਂ ਦੀ ਬਦਲੀ ਕੀਤੀ ਗਈ ਔਰ ਇਹ ਛੇਵੇਂ ਪਾਤਸ਼ਾਹ ਦੇ ਪਾਸ ਘੋੜੇ ਨੂੰ ਲਿਆਂਦਾ ਗਿਆ।
ਇਸ ਤਰ੍ਹਾਂ ਇੱਕ ਘੋੜਾ ਹੁਣ ਮਹਾਰਾਜ ਦੇ ਪਾਸ ਆ ਗਿਆ ਔਰ ਦੂਜਾ ਘੋੜਾ ਹੈ ਉਹ ਕੱਲ੍ਹ ਦੀ ਵਿਚਾਰ ਦੇ ਅੰਦਰ ਹੁਣ ਅੱਜ ਇਹ ਘਾਈਆ ਬਣ ਕੇ ਘੋੜਾ ਲਿਆਏ। ਫਿਰ ਸਮਾਂ ਪਾ ਕੇ ਮਹਾਰਾਜ ਛੇਵੇਂ ਸਤਿਗੁਰਾਂ ਨੇ ਬੇਨਤੀ ਕਰਨੀ ਬਾਬੇ ਬਿਧੀ ਚੰਦ ਨੂੰ ਵੀ ਦੂਜਾ ਘੋੜਾ ਵੀ ਲਿਆਂਦਾ ਜਾਏ, ਕਿਉਂਕਿ ਹੁਣ ਇੱਕ ਘੋੜਾ ਦੂਜੇ ਘੋੜੇ ਦਾ ਭਰਾ ਦਾ ਵਿਛੋੜਾ ਨਹੀਂ ਸਹਾਰਦਾ, ਉਹਦੇ ਬਿਨਾਂ ਦਿਲ ਨਹੀਂ ਲਾਉਂਦਾ, ਖਾਣਾ ਪਾਣਾ ਛੱਡ ਕੇ ਇੱਥੇ ਆ ਕੇ। ਤੇ ਮਹਾਰਾਜ ਕਹਿੰਦੇ ਹੁਣ ਇਹਦਾ ਦਿਲ ਨਹੀਂ ਲੱਗਦਾ, ਜਾਂ ਤਾਂ ਬਿਧੀ ਚੰਦਾ ਇਹਨੂੰ ਵਾਪਸ ਰੱਖਿਆ ਉੱਥੇ ਹੀ, ਜਾਂ ਫਿਰ ਦੂਜੇ ਨੂੰ ਵੀ ਇੱਥੇ ਲੈ ਕੇ ਆ, ਇਹ ਵਿਛੋੜਾ ਨਹੀਂ ਸਹਿ ਸਕਦੇ, ਜਨਮ ਤੋਂ ਇਕੱਠੇ ਆ ਦੋਏ ਬੱਚੇ। ਤੇ ਇਸੇ ਤਰ੍ਹਾਂ ਹੁਣ ਦੂਜਾ ਘੋੜਾ ਵੀ ਲੈ ਕੇ ਆਉਣਾ ਕਰ। ਸੱਤ ਵਚਨ ਕਹਿ ਕੇ ਮਹਾਰਾਜ ਦੀ ਆਗਿਆ ਲੈ ਕੇ ਹੁਣ ਇਹ ਜਾਣਗੇ ਜੋਤਸ਼ੀ ਬਣ ਕੇ, ਦੂਜਾ ਘੋੜਾ ਵੀ ਲੈ ਕੇ ਆਉਣਗੇ। ਉਹ ਜੋ ਦੂਜੇ ਘੋੜੇ ਦੀ ਵਿਚਾਰ ਹੈ ਉਹ ਕੱਲ੍ਹ ਦੇ ਦੀਵਾਨਾਂ ਅੰਦਰ ਸਤਿਗੁਰੂ ਜੀ ਕਿਰਪਾ ਕਰਨ, ਸਵਾਸ ਬਖਸ਼ੇ, ਸਮਾਂ ਬਖਸ਼ਿਆ, ਵਿਚਾਰ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।